ਕਸਿਕਾਲ ਜੀ ਅੱਜ ਸ੍ਰੀ ਮਾਨਜਪ ਹਾਈ ਕੋਰਟ ਵੱਲੋਂ ਜੋ ਵਿਕਰਮ ਮ제ਠੀਆਂ ਦੀ ਜਿਹੜੀ ਵੇਰ ਰੱਦ ਕੀਤੀਆਂ ਉਹ ਚ ਕਲੀਅਰ ਕੀਤਾ ਕਿ ਇਹ ਬਾਹਰ ਜਾ ਕੇ ਵੀ ਕਿਉਂਕਿ ਜਿਹੜੇ ਜਿਹੜੇ ਇਲਜ਼ਾਮ ਪੰਜਾਬ ਸਰਕਾਰ ਵੱਲੋਂ ਇਹਨਾਂ ਉੱਤੇ ਲੱਗੇ ਸੀ ਉਹ ਸਾਰੇ ਸੱਚ ਮੰਨਦੇ ਹੋਏ ਮਾਨਜਪ ਹਾਈ ਕੋਰਟ ਨੇ ਇਹਨਾਂ ਦੀ ਵੇਰ ਨੂੰ ਰੱਦ ਕੀਤਾ ਸੋ ਆਵਾਦਵੀ ਪਾਰਟੀ ਸਰਕਾਰ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਜਵਾਨੀ ਦਾ ਕਹਾਣ ਕੀਤਾ ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਪੰਜਾਬ ਦੀ ਜਵਾਨੀ ਨੂੰ ਪੰਜਾਬ ਦੇ ਹਜ਼ਾਰਾਂ ਕਰੋੜਾਂ ਰੁਪਏ ਇਹਨਾਂ ਨੇ ਰਾਤੋ ਰਾਤ ਬਣਾਏ ਸੋ ਉਹਨਾਂ ਤੇ ਜਿਹੜੇ ਇਲਜ਼ਾਮ ਲੱਗੇ ਉਹ ਅੱਜ ਮਾਨਯੋਗ ਹਾਈ ਕੋਰਟ ਵੱਲੋਂ ਸੱਚ ਮੰਨਦੇ ਹੋਏ ਇਹਨਾਂ ਦੀ ਵੇਰ ਨੂੰ ਰੱਦ ਕੀਤਾ ਸੋ ਅੱਜ ਕਾਲੀਦਾਨ ਨੂੰ ਬਹੁਤ ਵੱਡਾ ਝਟਕਾ ਹੈ ਕਾਲੀਦਾਨ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਸਾਡੇ ਮੇਨ ਲੀਡਰ ਕਿਹੋ ਜੇ ਕੰਮ ਕਰਦੇ ਰਹੇ ਨੇ ਤੇ ਅੱਜ ਅਕਾਲੀ ਦਲ ਕਿਹ ਕਿਹੜੇ ਨਾਮ ਦੇ ਉੱਤੇ ਫਿਰ ਦੁਬਾਰਾ ਵੋਟਾਂ ਮੰਗਦੀ ਹੈ ਵੋਟਾਂ ਮੰਗਦੀ ਹੈ ਲੋਕਾਂ ਨੂੰ ਕਹਿੰਦੀ ਹੈ ਅਕਾਲੀ ਦਲ ਆ ਰਹੀ ਹੈ ਕੱਲ੍ਹ ਦਲ ਕਿਸ ਮੂਹਰ ਆ ਰਹੀ ਹੈ ਜੀ ਦੱਸੋ ਪਹਿਲਾਂ ਤੇ ਹਜ਼ਾਰਾਂ ਕਰੋੜਾ ਰੁਪਇਆ ਪੰਜਾਬ ਦਾ ਲੁੱਟਿਆ ਹਜ਼ਾਰਾਂ ਨੌਜਵਾਨਾਂ ਦੀ ਜਵਾਨੀ ਖਰਾਬ ਕੀਤੀ ਚਿੱਟੇ ਨੂੰ ਪੰਜਾਬ ਚ ਵਾੜਿਆ ਪੰਜਾਬ ਨੂੰ ਬਦਨਾਮ ਕੀਤਾ ਤੇ ਕੀ ਅੱਜ ਪੰਜਾਬ ਦੇ ਲੋਕ ਇਹਨਾਂ ਨੂੰ ਮਾਫ ਕਰ ਦੇਣਗੇ ਜਿੱਥੇ ਮਾਨਯੋਗ ਹਾਈ ਕੋਰਟ ਮਾਫਲੀ ਕਰੀ ਤੇ ਪੰਜਾਬ ਦੇ ਲੋਕ ਕਿੱਥੇ ਮਾਫ ਕਰਨਗੇ ਅਕਾਲੀ ਦਾਨ ਨੂੰ ਸ਼ਰਮਣੀ ਚਾਹੀਦੀ ਹੈ ਵਿਕਰਮ ਜੇਠੀਆ ਜਿਹੜਾ ਹਮੇਸ਼ਾ ਹੀ ਗੇਲ ਚਟਾਣੇ ਤੇ